ਪਹੇਲੀ, ਜੇਕਰ ਤੁਸੀਂ ਕਿਸੇ ਦੌੜ ਵਿੱਚੋਂ ਦੌੜ ਰਹੇ ਹੋ ਅਤੇ ਤੁਸੀਂ ਅੱਗੇ ਤੋਂ ਤੀਜੇ ਅਤੇ ਪਿੱਛੇ ਤੋਂ ਸੱਤਵੇਂ ਸਥਾਨ 'ਤੇ ਹੋ, ਤਾਂ ਮੈਨੂੰ ਦੱਸੋ ਦੌੜ ਦੇ ਵਿੱਚੋਂ ਕਿੰਨੇ ਲੋਕ ਦੌੜ ਰਹੇ ਹਨ? ਇਸ ਦਾ ਸਹੀ ਜਵਾਬ ਹੈ ਨੌ ਆਦਮੀ ਦੌੜ ਦੇ ਵਿੱਚ ਦੌੜ ਰਹੇ ਸਨ। ਦੂਸਰੀ ਮਜ਼ੇਦਾਰ ਪਹੇਲੀ, ਇੱਕ ਹਾਥੀ ਵੀਹ ਫੁੱਟ ਡੂੰਘੇ ਟੋਏ ਵਿੱਚ ਭਰੇ ਪਾਣੀ ਵਿੱਚ ਡਿੱਗ ਪਿਆ। ਮੈਨੂੰ ਦੱਸੋ ਕਿਵੇਂ ਬਾਹਰ ਨਿਕਲ ਗਿਆ? ਕਿਉਂਕਿ ਹਾਥੀ ਵੀਹ ਫੁੱਟ ਡੂੰਘੇ ਟੋਏ ਪਾਣੀ ਦੇ ਭਰੇ ਵਿੱਚ ਡਿੱਗ ਗਿਆ, ਤਾਂ ਉਹ ਗਿੱਲਾ ਹੋ ਕੇ ਨਿਕਲ ਗਿਆ। ਤੀਸਰੀ ਮਜ਼ੇਦਾਰ ਪਹੇਲੀ, ਉਹ ਕਿਹੜਾ ਤਿਉਹਾਰ ਹੈ ਜਿਸ ਦੀ ਤਿਆਰੀ ਤਾਂ ਸਾਰੇ ਲੋਕ ਕਰਦੇ ਹਨ, ਲੇਕਿਨ ਮਨਾਉਂਦੇ ਦੋ ਲੋਕ ਹਨ? ਇਸ ਦਾ ਸਹੀ ਜਵਾਬ ਹੈ ਵਿਆਹ। ਚੌਥੀ ਮਜ਼ੇਦਾਰ ਪਹੇਲੀ, ਦੋ ਇੰਚ ਦੀ ਮੁਰਗੀ ਅਤੇ ਦੋ ਗਜ਼ ਲੰਬੀ ਪੂਛ। ਜੇਕਰ ਮੁਰਗੀ ਹਿੱਲਦੀ ਰਹਿੰਦੀ ਹੈ ਤੇ ਪੂਛ ਘਟਦੀ ਰਹਿੰਦੀ ਹੈ। ਇਸ ਦਾ ਸਹੀ ਜਵਾਬ ਹੈ ਸੂਈ ਧਾਗਾ। ਪੰਜਵੀਂ ਮਜ਼ੇਦਾਰ ਪਹੇਲੀ, ਹਰ ਰੋਜ਼ ਇੱਕ ਆਦਮੀ ਕਿਸੇ ਦੀ ਲੱਤ, ਕਿਸੇ ਦੀ ਬਾਂਹ, ਕਿਸੇ ਦਾ ਗਲਾ ਕੱਟਦਾ ਹੈ, ਪਰ ਉਸ ਨੂੰ ਪੁਲਿਸ ਫੇਰ ਵੀ ਨਹੀਂ ਫੜਦੀ। ਦੱਸੋ ਕਿਉਂ? ਕਿਉਂਕਿ ਉਹ ਇੱਕ ਦਰਜੀ ਹੈ।